ਪੀ ਕੇ ਜਲਵਾ ਜਾਂ ਕਰਦੀ ਦਾ ਜਾਂਦੀ ਆ, ਕਦੇ ਲਾਈਵ ਨਹੀਂ ਹੋਈਦਾ ਫੇਸਬੁੱਕ ਤੇ।
ਲੋਕਾਂ ਨੂੰ ਸੱਚ ਨਹੀਂ ਪਸੰਦ, ਇਹ ਵੀ ਹੋ ਸਕਦਾ।
ਕਿਹਦੀ ਕਿੰਨੀ ਕੁ ਔਕਾਤ ਸਭ
ਹਾਂ, ਇਹ ਬਿਲਕੁਲ ਸੱਚ ਹੈ। ਲੋਕ ਬਦਲ ਗਏ, ਲੋਕ ਵਕਤ ਦੇ ਨਾਲ ਲੋਕ ਬਦਲ ਗਏ।
ਫੋਕੇ ਦਿੱਤੇ ਨੀ
ਬਦਲਣਾ ਵੀ ਚਾਹੀਦਾ ਵਾ, ਪਰ ਕੁਝ ਜ਼ਿਆਦਾ ਹੀ ਬਦਲ ਗਏ।
ਕੌਣ ਕਿਸੇ ਨੂੰ ਕਿਸੇ ਨੂੰ ਖਵਾਉਂਦਾ ਇੱਥੇ
ਮੰਗੀ ਉਸ ਭੀੜ 'ਚ ਪੀਸਿਆ ਗਿਆ।
ਖਾਣ ਪਾਗ ਦੇ ਜੇ ਮਿੱਤਰਾਂ ਦੀ
ਹਾਂਜੀ, ਬਿਲਕੁਲ।
ਸ਼ਿਕਵਾ ਹੈ ਪਰਮਾਤਮਾ ਤੇ ਕਦੇ ਜਾਂ ਆਪਦੇ ਆਪ ਤੇ?
ਨਹੀਂ। ਹਾਂ, ਆਪ ਦੀ ਮਿਹਨਤ ਤੇ ਫਿਰ ਕਰ ਲੈਂਦੇ ਵੀ ਕਿੱਥੇ ਨਾ ਕਿੱਥੇ ਕੋਈ ਕਮੀ ਰਹਿ ਗਈ ਹੋਣੀ ਆ।
ਲੈ ਲਈ ਤੂੰ ਤੇਜ਼ਾਬ ਦੇ, ਮਿੱਤਰਾਂ ਦੀ ਛੱਡ ਦਿੱਤਾ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ।
ਪੈਸੇ ਦੀ ਦੌੜ ਰਾਸ ਨਹੀਂ ਆਈ ਮੰਗੀ ਨੂੰ।
ਜੀ, ਸੰਗੀਤ ਨੂੰ ਤੋਲਤਾ ਪੈਸੇ ਨਾਲ ਲੋਕਾਂ ਨੇ। ਅੱਜ ਕੱਲ੍ਹ ਤਾਂ ਮਿਹਨਤ ਹੈ ਹੀ ਨਹੀਂ, ਬਹੁਤ ਘੱਟ ਲੋਕਾਂ ਦੇ ਪੱਲੇ ਮਿਹਨਤ ਵਾ। ਜਿਹੜੇ ਮਿਹਨਤੀ ਆ ਉਹ ਪਿੱਛੇ ਵਾ ਤੇ ਦੂਜਾ ਮੂਹਰੇ ਲੰਘ ਗਿਆ।
ਹਾਂ, ਲੋਕਾਂ ਨੂੰ ਸੱਚ ਨਹੀਂ ਪਸੰਦ, ਇਹ ਵੀ ਹੋ ਸਕਦਾ।
ਹਾਂ, ਇਹ ਬਿਲਕੁਲ ਸੱਚ ਹੈ। ਲੋਕ ਬਦਲ ਗਏ, ਲੋਕ ਵਕਤ ਦੇ ਨਾਲ ਲੋਕ ਬਦਲ ਗਏ। ਬਦਲਣਾ ਵੀ ਚਾਹੀਦਾ ਵਾ, ਪਰ ਕੁਝ ਜ਼ਿਆਦਾ ਹੀ ਬਦਲ ਗਏ, ਉਹ ਮਾੜਾ, ਹੱਦੋਂ ਵੱਧ ਬਦਲ ਗਏ।
ਹੱਦੋਂ ਵੱਧ। ਤੇ ਮੰਗੀ ਉਸ ਭੀੜ 'ਚ ਪੀਸਿਆ ਗਿਆ।
ਹਾਂਜੀ, ਬਿਲਕੁਲ। ਤੇ ਦੁੱਖ ਵੀ ਲੱਗਦਾ ਵਾ ਬਹੁਤ ਗੱਲਾਂ ਨੂੰ ਲੈ ਕੇ, ਪਰ ਕੋਈ ਨੂੰ ਖੁਸ਼ ਵੀ ਹਾਂ।
ਹਾਂ
ਤੇ ਚਾਹਣ ਵਾਲੇ ਸਰੋਤਿਆਂ ਦਾ thanks ਕਰਦਾ ਜਿਹੜੇ ਪਿਆਰ ਕਰਦੇ, ਅੱਜ ਵੀ ਬਹੁਤ ਪਿਆਰ ਕਰਦੇ। ਪਾਪਾ ਜੀ ਨੂੰ, ਮੇਰੇ ਫਾਦਰ ਸਾਹਿਬ ਪੂਰਨ ਚੰਦ ਜਮਲਾ ਜੀ ਹਜਰਾਵਾਂ ਵਾਲੇ, ਉਹਨਾਂ ਦਾ ਬਹੁਤ ਲੋਕਾਂ ਨੇ ਪਿਆਰ ਕੀਤਾ ਉਹਨਾਂ ਨੂੰ, ਉਹਨਾਂ ਦੇ ਐਲਬਮਸ ਕੈਸਟਾਂ ਨੂੰ।
ਹਾਂ।
ਉਸ ਟਾਈਮ ਸਮੇਂ ਮਿਹਨਤ ਦਾ ਬੜਾ ਮੁੱਲ ਸੀਗਾ।
ਰੀਝ ਕੀ ਰੱਖੀ ਸੀ ਜਦੋਂ 2003-4 ਤੋਂ ਗੱਲ ਸ਼ੁਰੂ ਕੀਤੀ ਮੰਗੀ ਨੇ ਗੀਤਕਾਰੀ ਚ, ਸੰਗੀਤ 'ਚ ਪੈਰ ਧਰਿਆ, ਰੀਝ ਕੀ ਸੀਗੀ ਤੇ ਉੱਥੇ ਪਹੁੰਚਿਆ ਗਿਆ ਜਾਂ ਨਹੀਂ?
ਹਾਂਜੀ ਜੀ। ਹਾਂ, ਕਿਉਂਕਿ ਪਾਪਾ ਜੀ ਬੜੇ ਸੁਪਨੇ ਸਿਖਾਉਂਦੇ, ਦੱਸਦੇ ਨਾਲ ਰਹਿੰਦੇ ਵੀ ਇਹਨੇ ਇੱਕ ਦਿਨ ਸਟਾਰ ਬਣਨਾ ਵਾ, ਬਹੁਤ ਵੱਡਾ ਨਾਂ ਇਹਦਾ ਬਣਨਾ ਵਾ।
ਹਾਂ,
ਤੇ ਮੈਂ ਫਿਰ ਉਹੀ ਸੋਚਦਾ ਹੁੰਦਾ ਵੀ ਬਣਨਾ ਵਾ। ਹਟਿਆ ਅੱਜ ਵੀ ਨਹੀਂ ਪਿੱਛੇ, ਪਰ ਮੈਂ ਇਸ ਦੌੜ 'ਚ ਦੌੜਿਆ ਫੁੱਲ, ਬੜਾ ਭੱਜਿਆ, ਪਰ ਅੱਜ ਵੀ ਲੱਗੇ ਹੋਏ ਆ। ਬਾਕੀ ਉਸ ਮਹਾਰਾਜ ਦੇ ਰੰਗ ਵਾ, ਜਿਹਨੂੰ ਉਹਨੇ ਜਦੋਂ ਜਦੋਂ ਜਿਹਦਾ ਸਮਾਂ ਉਹਨੇ ਤੈਅ ਕੀਤਾ ਉਹ ਆਪੇ ਲੈ ਜੂ।
ਸ਼ਿਕਵਾ ਹੈ ਪਰਮਾਤਮਾ ਤੇ ਕਦੇ ਜਾਂ ਆਪਦੇ ਆਪ ਤੇ?
ਨਹੀਂ। ਹਾਂ, ਆਪ ਦੀ ਮਿਹਨਤ ਤੇ ਫਿਰ ਕਰ ਲੈਂਦੇ ਵੀ ਕਿੱਥੇ ਨਾ ਕਿੱਥੇ ਕੋਈ ਕਮੀ ਰਹਿ ਗਈ ਹੋਣੀ ਆ।
ਅੱਛਾ।
ਆਪਣੇ ਆਪ ਤੇ ਕਰੀਦਾ ਵਾ, ਮਹਾਰਾਜ ਤੇ ਨਹੀਂ, ਹੁਣ ਤਾਂ ਭਲਾ ਕਰਦਾ ਸਭ ਦਾ ਹੀ, ਉਹ ਤਾਂ ਸਭ ਨੂੰ ਗੱਲ ਲਾਉਂਦੇ ਆ। ਹੋ ਸਕਦਾ ਮੇਰੀ ਕੋਈ ਗਲਤੀ ਗੁਸਤਾਖੀ ਹੋ ਸਕਦੀ ਹੈ।
ਮੰਗੀ ਬਈ ਬਹੁਤ ਕਲਾਕਾਰ ਆ ਜਿਹੜੇ ਕਮਰਸ਼ੀਅਲ ਲੋਕਾਂ ਦੇ ਹੱਥੇ ਚੜ੍ਹ ਗਏ।
ਹਾਂਜੀ
ਪਰਮਾਤਮਾ ਨੇ ਗਲਾ ਦਿੱਤਾ ਪਰ ਉਹ ਕਮਰਸ਼ੀਅਲ ਲੋਕਾਂ ਦੇ ਹੱਥੇ ਚੜ੍ਹ ਗਏ ਤੇ 5-5 ਸਾਲ ਵਾਸਤੇ ਬੰਨੇ ਗਏ।
ਹਾਂਜੀ।
ਮੰਗੀ ਉਸ ਰੌਲੇ 'ਚ ਆ ਗਿਆ,
ਹਾਂ ਬਿਲਕੁਲ, 8 ਸਾਲ।
ਖਰਾਬ ਹੋ ਗਏ।
ਹਾਂਜੀ, 8 ਸਾਲ ਖਰਾਬ ਹੋਏ ਆ ਉਸ 'ਚ। ਤੇ ਹੁਣ ਆਜ਼ਾਦ ਹਾਂ, ਹੁਣ ਆਪਣੇ ਤੋਂ ਕਰਾਂਗਾ ਕੁਛ, ਮਿਹਨਤ ਕਰ ਰਿਹਾ ਲਗਾਤਾਰ।
ਹਾਂ,
ਹਾਂ, ਦੇਖੋ 2024-25 ਦੇ ਵਿੱਚ ਮੈਂ ਵਧੀਆ ਇੰਪਰੂਵਮੈਂਟ ਦਊਂਗਾ ਆਪਣੇ ਗਾਣਿਆਂ 'ਚ, ਗੀਤਕਾਰੀ 'ਚ। ਮੈਂ ਲਿਖਦਾ ਵੀ ਹਾਂ, ਆਪ ਹੀ ਮਿਹਨਤ ਕਰ ਰਿਹਾ ਹਾਂ ਹੁਣ ਲਗਾਤਾਰ।
ਕੋਈ ਲੋਕ ਗੀਤ, ਕੋਈ ਸੱਚ।
ਲੋਕ ਗੀਤ ਤੇ ਉਸਤਾਦ ਜਸਦੀਪ ਜਮਲਾ ਜੀ, ਬਾਪੂ ਲਾਲ ਚੰਦ ਜਮਲਾ ਜੱਟ ਜੀ ਦੇ ਜੋ ਫਰਜ਼ੰਦ ਸਨ।
ਹੂੰ।
ਜਸਦੀਪ ਜਮਲਾ ਜੀ ਸਾਹਿਬ, ਅਸੀਂ ਵੱਡੇ ਪਾਪਾ ਹੀ ਕਹਿੰਦੇ ਉਹਨਾਂ ਨੂੰ।
ਜੀ।
ਤੇ ਮੇਰੇ ਫਾਦਰ ਸਾਹਿਬ ਤੋਂ ਬਾਅਦ ਉਹਨਾਂ ਦਾ ਮੇਰੇ ਤੇ ਹੱਥ ਰਿਹਾ, ਚਾਚਾ ਜੀ ਮੇਰੇ ਗੁਰਸੇਵਕ ਅਲੀ ਜੀ, ਇਹਨਾਂ ਦਾ ਮੇਰੇ ਸਿਰ ਤੇ ਹੱਥ ਰਿਹਾ।
ਹਾਂ।
ਤੇ ਚਾਚਾ ਜਸਦੇਵ ਜੀ ਜਿਹੜੇ ਉਸਤਾਦ ਜੀ ਸੀ ਨਾ, ਪਾਪਾ ਜੀ ਕਹਿੰਦੇ ਜਿਨ੍ਹਾਂ ਨੂੰ, ਉਹਨਾਂ ਨੇ ਇੱਕ ਵਾਰੀ ਗਾਣਾ ਸੁਣਾਇਆ ਸੀ। ਉਹ ਮੈਨੂੰ ਕਹਿੰਦਾ ਵੀ ਆ ਤੇਰੇ ਕੰਮ ਦੀਆਂ ਲਾਈਨਾਂ ਵਾ, ਤੇਰੇ ਕੰਮ ਆਉਣਗੀਆਂ।
ਹਾਂ।
ਪਰ ਮੈਂ ਉਹਨਾਂ ਨੂੰ ਆਪਣੀ ਜ਼ਿੰਦਗੀ ਤੇ ਆਧਾਰਿਤ ਕੀਤਾ ਵੀ ਨਹੀਂ ਯਾਰ, ਇਹ ਸ਼ਾਇਦ ਉਹ ਮੈਨੂੰ ਕਹਿ ਕੇ ਗਏ ਵਾ ਵੀ ਇਹ ਗੱਲ ਹੋ ਸਕਦੀ ਆ। ਪਰ ਮੈਂ ਗਾਣੇ ਨੂੰ ਗਾਣੇ ਦੇ ਨਜ਼ਰੀਏ ਨਾਲ ਦੇਖਿਆ ਵੀ ਇਹ ਗਾਣਾ ਹੋਊਗਾ।
ਹਾਂ। ਹਾਂ।
ਪਰ ਨਹੀਂ, ਮੈਨੂੰ ਅੱਜ ਉਹ ਪਤਾ ਲੱਗਦਾ ਵੀ ਨਹੀਂ ਯਾਰ, ਹੋ ਸਕਦਾ ਉਹ ਮੇਰੇ ਤੇ ਢੁਕਦੇ ਮੈਨੂੰ ਕਹਿ ਕੇ ਗਏ ਹੋਣ, ਇਸ ਤਰ੍ਹਾਂ ਲੱਗਦਾ ਹੁਣ।
ਜ਼ਿੰਦਗੀ ਤੇ ਢੁੱਕ ਗਈ ਉਹ ਗੱਲ। ਹਾਂ।
ਉਹਦੇ ਮੈਂ ਦੋ ਬੋਲ ਸੁਣਾਉਂਗਾ। ਜ਼ਿੰਦਗੀ ਦੇ ਵਿੱਚ ਪੈਸਾ ਬੜਾ ਜ਼ਰੂਰੀ ਵਾ, ਸੱਚ ਹੈ ਇਹ।
ਹਾਂ।
ਪਹਿਲਾਂ ਨਹੀਂ ਲੱਗਦਾ ਹੁੰਦਾ ਸੀਗਾ, ਹੁਣ ਲੱਗਦਾ। ਤੇ ਉਹ ਬੋਲ ਨੇ ਉਹਨਾਂ ਦੇ ਦੋ, ਮੈਂ ਤੁਹਾਨੂੰ ਸੁਣਾਉਣ ਲੱਗਾ ਜੀ। ਹੋ ਲੈ ਅਜੇ ਵੀ ਵਕਤ ਸਵਾਰ ਵੇ, ਬੜਾ ਵੱਡਾ ਤੇਰਾ ਪਰਿਵਾਰ। ਹੋ ਲੈ ਅਜੇ ਵੀ ਵਕਤ ਵਿਚਾਰ, ਗੈਰ ਲੋਕਾਂ ਦਾ ਛੱਡ ਦੇ ਖਿਆਲ। ਵੇ ਆਪਣੀ ਮਾਂ ਨਾਲ ਕਰ ਲੈ ਪਿਆਰ, ਵਕਤ ਕੁਝ ਐਸਾ ਏ, ਵੇ ਲੋਕੀ ਉਸ ਨਾਲ ਕਰਨ ਪਿਆਰ ਜਿਹਦੇ ਕੋਲ ਪੈਸਾ ਏ। ਲੋਕੀ ਉਸ ਨੂੰ ਜੱਫੀਆਂ ਪਾਉਣ ਜਿਹਦੇ ਕੋਲ ਪੈਸਾ ਏ। ਵੇ ਲੋਕੀ ਉਸ ਨੂੰ ਰੋਟੀ ਖਵਾਉਣ ਜਿਹਦੇ ਕੋਲ ਪੈਸਾ ਏ। ਵੇ ਲੋਕੀ ਉਸ ਨੂੰ ਘਰੇ ਬੁਲਾਉਣ ਜਿਹਦੇ ਕੋਲ ਪੈਸਾ ਏ। ਇਹ ਉਹ ਕਹਿੰਦੇ ਵੀ ਜਿਹਦੇ ਕੋਲ ਪੈਸਾ ਨਾ, ਲੋਕੀ ਵੀ ਜੱਫੀਆਂ ਉਹਨੂੰ ਹੀ ਪਾਉਂਦੇ ਆ।